ਅੱਜ ਦੀ ਵੀਡੀਓ ਵਿੱਚ ਬਾਈ ਚਾਰ ਗਾਵਾਂ ਦੀ ਵੀਡੀਓ ਬਣਾਈ ਹੈ। ਇੱਕ ਤਾਜੀ ਸੂਈ ਹੈ, ਬਾਕੀ ਤਿੰਨੇ ਗੱਭਣਾਂ ਨੇ। ਤੇ ਪਿੰਡ ਵੀਰ ਦਾ ਚੀਦਾ ਤੇ ਜ਼ਿਲ੍ਹਾ ਮੋਗਾ ਹਨਾ?
ਹਾਂਜੀ, ਤਹਿਸੀਲ ਬਾਘਾ ਪੁਰਾਣਾ।
ਬਾਘਾ ਪੁਰਾਣਾ ਨੇੜੇ ਭਗਤ ਭਾਈ ਕਾ
ਨੇੜੇ ਭਗਤਾ ਭਾਈ, ਸੁਖਾਨੰਦ, ਠੱਠੀ ਭਾਈ, ਸਾਰੇ ਪਿੰਡ ਨੇੜੇ, ਆਪਣਾ ਪਿੰਡ ਵਿਚਾਲੇ ਆਏ ਨੇ। ਬਰਗਾੜੀ ਤੋਂ ਵੀ 6-7 ਕਿਲੋਮੀਟਰ ਪਿੰਡ ਹੈ।
ਓਕੇ ਬਾਈ।
ਭਗਤ ਭਾਈ ਤੋਂ 6 ਕਿਲੋਮੀਟਰ।
ਮੋਬਾਈਲ ਨੰਬਰ ਬੋਲੋ।
7973844954 ਜੀ।
ਕਿਹੜਾ ਸੂਆ ਸੂਈ ਹੈ?
ਇਹ ਪਹਿਲਣ ਆ ਵੱਛੀ ਡਾਕਟਰ ਸਾਹਿਬ, ਦੋ ਦੰਦ ਆ ਵੱਛੀ, ਬਹੁਤ ਚੰਗੀ ਨਿਆਰੀ ਪਿਆਰੀ ਵੱਛੀ ਹੈ।
ਕਦੋਂ ਸੂਈ ਹੈ?
ਵੱਛੀ ਨੂੰ ਹੋ ਗਏ 5-6 ਦਿਨ ਹੋ ਗਏ ਸੂਈ ਨੂੰ ਜੀ।
ਪੰਜ ਤੋਂ ਛੇ
ਹੁਣ ਦੁੱਧ ਬਣਿਆ 13-14 ਲੀਟਰ ਦੁੱਧ ਹੋਊਗਾ ਬੈੜ ਥੱਲੇ।
ਓਕੇ ਬਾਈ, ਨਾੜਾਂ ਨੂੜਾਂ ਫੁੱਲ ਚੰਗੀ।
ਬਹੁਤ ਚੰਗੇ ਜੁਗਾੜ ਵਾਲੀ ਵੱਛੀ ਹੈ ਡਾਕਟਰ ਸਾਹਿਬ।
ਸਹੀ ਗੱਲ ਆ ਬਾਈ।
ਦੁੱਧ ਪਾ ਦੂਗੀ ਸੇਵਾ ਵਾਲੇ ਘਰੇ 18-20 ਲੀਟਰ ਖੁੱਲਾ ਦੁੱਧ ਪਾਈ ਚੱਲੂ ਗਰਮੀ 'ਚ।
ਕੀ ਮੁੱਲ ਆ ਬਾਈ ਜਾਇਜ਼ ਜਿਆਦਾ?
ਮੁੱਲ ਡਾਕਟਰ ਸਾਹਿਬ 85,000 ਰੁਪਏ, ਦੇਣ ਲੈਣ 75 ਦੀ ਵੈੜ ਦੇ ਦਾਂਗੇ।
ਚੱਕ, ਜਮਾ ਜਾਇਜ਼ ਮੁੱਲ ਆ ਬਾਈ।
ਜਮਾ ਜਾਇਜ਼ ਮੁੱਲ ਆ। ਬਾਕੀ ਬਰੀਡ ਦੇਖੋ, ਕਲਰ ਪ੍ਰਿੰਟ ਦੇਖੋ, ਥਣ ਦੇਖੋ, ਐ ਗੋਡਿਆਂ ਦੇ ਉੱਤੇ ਫਿਟਿੰਗ ਵਾਲਾ ਅਡਰ ਹੈ।
ਆ ਕਿੰਨੇ ਦਿਨ ਲਊ?
ਇਹ ਡਾਕਟਰ ਸਾਹਿਬ ਦੂਜੇ ਸੂਏ, ਇਹ ਪੈੜ ਦੇ ਪਏ 7-8 ਦਿਨ ਅਜੇ। ਉਹ 10 ਦਿਨ ਲਈ ਤਾਂ 10 ਦਿਨ ਹੀ ਲੈ ਜੇ, ਦੁੱਧ ਪਾਊਗੀ ਵੱਛੀ 20 ਪਲੱਸ ਗਾਰੰਟੀ ਨਾਲ ਆਰਾਮ ਨਾਲ।
ਕੱਦ ਫੁੱਲ ਆ ਨਾ?
ਕੱਦ ਫੁੱਲ ਆ ਵੱਛੀ ਦਾ ਪੂਰਾ, ਹਾਈਟ ਲੈਂਥ ਆ ਜੀ, ਵਜਨ ਪੂਰਾ।
ਕੀ ਮੁੱਲ ਆ ਜਾਇਜ਼ ਆ ਫਿਰ?
ਇਹ 82,000 ਦੀ ਦੇ ਦਾਂਗੇ ਜੀ।
ਚੱਕ ਬਾਈ।
ਹਾਂਜੀ।
ਤੇ ਆ ਵੈੜ?
ਇਹ ਡਾਕਟਰ ਸਾਹਿਬ ਦੂਜੇ ਸੂਏ ਆ, ਪਹਿਲਾਂ ਤਾਂ ਹੈਗਾ 17-18 ਲੀਟਰ ਦਾ ਰਿਕਾਰਡ।
ਠੀਕ ਆ।
ਇਹ 65,000 ਦੀ ਦੇ ਦਾਂਗੇ ਜਿਸ ਮੁੱਲ 70 ਕਰਾ ਲਓ, 75 ਕਰਾ ਲਓ, 80 ਕਰਾ ਲਓ।
ਜਮਾ ਜਾਇਜ਼ ਕੱਦ ਚ ਪਲੀ ਵੀ ਆ, ਜਰਸੀ
ਯਾਰ ਚੰਗੀ ਡਾਕਟਰ ਸਾਹਿਬ, ਬਾਕੀ ਦੁੱਧ ਮੱਝਾਂ ਵਰਗਾ ਪਾਉਣਾ ਇਹਨਾਂ ਨੇ।
ਜਮਾ ਬਾਈ।
ਠੀਕ ਹੈ ਨਾ, ਹੁਣ 17-18 ਲੀਟਰ ਵਾਲੀ ਮੈਂਹ ਲਏਗਾ 2.5 ਲੱਖ ਤੋਂ ਘੱਟ ਨਹੀਂ ਮਿਲਦੀ।
ਸਹੀ ਆ ਬਾਈ।
ਠੀਕ ਹੈ, ਹੁਣ ਇਹ ਵੈੜਾਂ ਦੋਨੇ ਹੁਣ ਜਰਸੀ ਪਿਓਰ ਚ, ਥਣ ਦੇਖੋ, ਇਹਦਾ ਲੇਵਾ ਦੇਖੋ, ਵਧੀਆ ਫਿਟਿੰਗ ਵਾਲਾ ਅਡਰ ਹੈ।
ਸਹੀ ਆ। ਕਿੰਨੇ ਦਿਨ ਲਊਗੀ ਇਹ?
ਇਹਦੇ ਵੀ 10 ਦਿਨ ਪੈਂਡਿੰਗ ਹਜੇ।
ਠੀਕ ਆ ਬਾਈ।
ਪੂਰਾ ਬਹਾਨਾ ਵੈੜ ਨੇ ਡਾਕਟਰ ਸਾਹਿਬ ਇਹਨੇ।
ਕੀ ਮੁੱਲ ਇਹਦਾ ਜਾਇਜ਼ ਦਾ?
ਇਹ ਡਾਕਟਰ ਸਾਹਿਬ ਦੇ ਦਾਂਗੇ 65,000 ਦੀ, ਮੁੱਲ 70,000 ਰੁਪਏ।
ਹਾਂਜੀ, ਜਮਾ ਜਾਇਜ਼ ਮੁੱਲ ਆ ਬਾਈ। ਧੰਨਵਾਦ।